ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿਗੁਰੂ ਰਵਿਦਾਸ ਸ਼ਕਤੀ! ਸਤਿਗੁਰੂ ਰਵਿਦਾਸ ਸ਼ਕਤੀ! ਗੋਬਿੰਦ ਸ਼ਕਤੀ! ਗੋਬਿੰਦ ਸ਼ਕਤੀ! ਗੋਬਿੰਦ ਸ਼ਕਤੀ!
ਦੀਨ ਦਿਆਲ ਨ ਤੁਮ ਸਰ ਅਬ ਪਤਿਆਰ ਕਿਆ ਕੀਜੈ। ਵਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜੋਰ ਮਈਆ ਕਾਰਨੇ, ਕਾਰਨ ਕਵਨੋ ਅਬੋਰ। ਰਹਾਉ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਰਨ ਦਰਸ਼ਨ ਦੇਖੇ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥੈ ਹੋਣੈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਭ ਥੈ ਹੋਣੈ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮ ਸਰੂਪ ਸੰਤਾਂ ਭਗਤਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਵਿੱਤਰ ਪਾਠ ਦਰਸ਼ਨ ਦਾ ਧਿਆਨ ਕਰਕੇ ਬੋਲਣਾ ਜੀ, ਸ੍ਰੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਦਾ ਸਤਿਗੁਰੂ, ਨਿਘਾਰਾਂ ਦੇ ਘਰ ਸਤਿਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਧੰਨ ਧੰਨ ਅਕਾਲ ਅੰਤਰਜਾਮੀ ਮਹਾਰਾਜ, ਆਪ ਦੇ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਮਹਾਰਾਜ ਜੀਓ। ਆਪ ਜੀ ਦੀ ਕਿਰਪਾ ਦ੍ਰਿਸ਼ਟੀ ਅਨੁਸਾਰ ਮਹਾਰਾਜ ਜੀਓ, ਗਰੀਬਾਂ ਦੇ ਮਸੀਹਾ ਕ੍ਰਾਂਤੀਕਾਰੀ ਸਤਿਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਦਿਵਸ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਗੋਬਿੰਦਪੁਰੇ ਦੀਆਂ ਸਾਧ ਸੰਗਤ ਨੇ ਇਕੱਤਰ ਹੋ ਕਰਕੇ ਖੁਸ਼ੀਆਂ ਭਰੇ ਮੌਕੇ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਜੀ ਕੇਕ ਦੀ ਸੇਵਾ ਕੀਤੀ, ਪ੍ਰਸ਼ਾਦ ਦੀ ਸੇਵਾ ਕੀਤੀ ਮਹਾਰਾਜ। ਸੇਵਾਦਾਰਾਂ ਦੀ ਸੇਵਾ ਥਾਇ ਪਾਉਣੀ, ਏਕਤਾ ਤੋਂ ਅਨੇਕਤਾ ਬਖਸ਼ਿਸ਼ ਕਰਨੀ, ਕਦਮ ਕਦਮ ਲੇਖੇ ਵਿੱਚ ਲਾਉਣਾ, ਬੀਜਿਆ ਦਾਨ ਹਰਾ ਕਰਨਾ। ਸੱਚੇ ਪਾਤਸ਼ਾਹ ਮਹਾਰਾਜ ਜੀ, ਜਿੰਨੀਆਂ ਵੀ ਸੰਗਤ ਆਪਦੇ ਚਰਨਾਂ ਦੇ ਵਿੱਚ ਹਾਜ਼ਰ ਹਨ, ਸਭਨਾਂ ਦੀ ਹਾਜ਼ਰੀ ਲਾਉਣੀ, ਆਪਣੇ ਦਰੋਂ ਘਰੋਂ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ਿਸ਼ ਕਰਕੇ ਨਿਤਨੇਮ ਵਿੱਚ ਬਰਕਤਾਂ ਪਾਉਣੀਆਂ। ਸੱਚੇ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰਨਾ, ਆਧੀਆਂ ਵਿਆਧੀਆਂ ਉਪਾਧੀਆਂ ਤੋਂ ਬਚਾਉਣਾ ਮਹਾਰਾਜ। ਤੇਰੇ ਹਾਂ, ਤੇਰੇ ਹਾਂ, ਤੇਰੇ ਦੀ ਤੈਨੂੰ ਲਾਈ, ਭੁੱਲੀ ਨਾ ਭੁਲਾਈ, ਵਿਸਰੀ ਨਾ ਵਿਸਾਰੀ ਦੇ ਮਹਾਂਵਾਕਾਂ ਅਨੁਸਾਰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਸੱਚੇ ਪਾਤਸ਼ਾਹ ਮਹਾਰਾਜ ਬੱਚਿਆਂ ਤੇ ਦਇਆ ਮਿਹਰ ਦਾ ਹੱਥ ਰੱਖਣਾ ਮਹਾਰਾਜ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੈ ਕਾਤੀ।
ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਤੇ ਰਤ ਤੇ ਮਹਾਂਵਾਕਾਂ ਸਮੂਹ ਸੰਗਤਾਂ ਦੀਆਂ ਝੋਲੀਆਂ ਸੁੱਖਾਂ ਨਾਲ ਭਰਨੀਆਂ, ਕਿਰਪਾ ਕਰਨੀ, ਦਇਆ ਦ੍ਰਿਸ਼ਟੀ ਬਖਸ਼ਿਸ਼ ਕਰਨੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸੋ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣੋ ਗੁਰ ਸੰਗਤ, ਤਹ ਮਿਲਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਦੀ ਸ਼ਰਨੀ, ਮਾਹਿ ਬਾਕੋ ਸਾਹਿਬ ਦੇ ਚਰਨ ਵਿੱਚ ਹਮਾਰੀ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ, ਗੁਰਮੁਖਾਂ ਦੇ ਨਾਲ ਮੇਲ ਕਰਾਉਣਾ, ਮਨਮੋਹ ਦਾ ਪ੍ਰਹਾਰ ਕਰਨਾ, ਸੱਚ ਦਾ ਮਾਰਗ ਦਿਖਾਉਣਾ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਆਪ ਦੀ ਕਿਰਪਾ ਕਰਨੀ ਮਹਾਰਾਜ। ਆਪ ਦੇ ਬੱਚੇ ਸੱਚੇ ਪਾਤਸ਼ਾਹ ਮਹਾਰਾਜ ਸੇਵਾ ਕਰਦੇ ਆ, ਬਹਿੰਦੇ ਉੱਠਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ, ਬੱਚੇ ਸਮਝ ਕੇ ਮਾਫ ਕਰਨਾ। ਆਪ ਦੇ ਛਕਣ ਵਾਸਤੇ ਮਹਾਰਾਜ ਪ੍ਰਸ਼ਾਦ ਹਾਜ਼ਰ ਹੈ, ਕੇਕ ਹਾਜ਼ਰ ਹੈ, ਮਹਾਰਾਜ ਆਪਣੇ ਦਰ ਕਰ ਪ੍ਰਵਾਨ ਕਰਨਾ। ਲੰਗਰ ਤਿਆਰ ਹੈ ਸੱਚੇ ਪਾਤਸ਼ਾਹ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿਅੰਜਨ ਮਿਸ਼ਟਾਈ ਕਰੀ ਪਾਕਸਾਲ ਸੋਚ ਪਵਿੱਤਰ। ਹੁਣ ਲਾਵੋ ਭੋਗ ਹਰਿ ਦੇ ਮਹਾਂਪੁਰਖ ਪ੍ਰਸ਼ਾਦ ਪਵਿੱਤਰ ਕਰੋ ਸੱਚੇ ਪਾਤਸ਼ਾਹ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਕਰਨੀ। ਆਪ ਦੇ ਗੁਣ ਗਾਨ ਕਰਦੇ ਆ ਬੱਚਾ ਕੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀ ਹੋ ਜਾਂਦੀ, ਬੱਚੇ ਸਮਝ ਕੇ ਮਾਫ ਕਰਨਾ ਮਹਾਰਾਜ ਜੀ। ਕਿਰਪਾ ਕਰਨੀ, ਦਇਆ ਦ੍ਰਿਸ਼ਟੀ ਬਖਸ਼ਿਸ਼ ਕਰਨੀ, ਆਪਣੀ ਸੇਵਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜਹ ਜਹ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ, ਸੇਵਕ ਕੋ ਨਿਕਟ ਹੋਵੇ ਵਿਖਾਵੇ ਦੇ ਮਹਾਂਵਾਕੋ ਸੱਚੇ ਕਿਰਪਾ ਕਰਨੀ, ਮਿਹਰ ਕਰਨੀ ਮਹਾਰਾਜ ਜੀ। ਸੰਗਤਾਂ ਦੀਆਂ ਝੋਲੀਆਂ ਸੁੱਖਾਂ ਨਾਲ ਭਰਨੀ, ਕਿਰਪਾ ਕਰਨੀ ਸੱਚੇ ਪਾਤਸ਼ਾਹ ਮਹਾਰਾਜ। ਸੇ ਗੁਰਮੁਖ ਸੱਜਣ ਸੰਤ ਪਿਆਰਾ ਮੇਲੋ, ਜਿਨ੍ਹਾਂ ਮਿਲੇ ਤਾਂ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਸ੍ਰੀ ਰਵਿਦਾਸ ਮਹਾਰਾਜ ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ। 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 ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਣਾ ਦਿੰਦੇ, ਮੋਇਆਂ ਵਿੱਚ ਜਾਨਾਂ ਪਾ ਦਿੰਦੇ, ਅਮਰ ਸਦਾ ਲਈ। ਨੂੰ ਵੀ ਮੰਨਣੇ ਪੈ ਜਾਂਦੇ, ਉਸ ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਸੰਦੇ ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਆਉਂਦੇ ਨੇ। ਕਰ ਦਿੰਦੇ ਵਚਨ ਅਟਲ ਹੁੰਦੇ, ਸੰਤਾਂ ਦੇ ਵਚਨ ਅਟਲ ਹੁੰਦੇ। ਪਿੰਡ ਲੁਹਾਰਾਂ ਦਾ ਸੰਤਾਂ ਦਾ ਨਾਮ ਧਿਆਉਂਦਾ ਏ।
ਜ਼ਿੰਦਗੀ ਨੂੰ ਸਫਲ ਬਣਾਉਣ ਲਈ 100 ਵਾਰੀ ਵੀ ਮੰਨਣੇ ਪੈ ਜਾਂਦੇ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ।
ਬੋਲੇ ਸੋ ਨਿਰਭੈ ਸਤਿਗੁਰੂ
ਰਵਿਦਾਸ ਮਹਾਰਾਜ ਕੀ ਜੈ। ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਅੱਜ ਦੇ ਇਸ ਦਿਨ ਦੀ, ਜਿਸ ਤਰ੍ਹਾਂ ਕਿ ਸਾਰੀ ਸੰਗਤ ਨੂੰ ਪਤਾ ਹੈ, ਸਤਿਗੁਰੂ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਆਪਾਂ ਅੱਜ ਸਾਡੇ ਡੇਰੇ ਦੇ ਗੱਦੀ ਨਸ਼ੀਨ 108 ਸੰਤ ਬਾਬਾ ਦੇਸਰਾਜ ਮਹਾਰਾਜ ਜੀ ਅਤੇ ਗਲੀ ਨੰਬਰ 5 ਮੰਦਿਰ ਸਥਿਤ ਬਾਬਾ ਬਾਲਕ ਨਾਥ ਜੀ ਦੇ ਮੁੱਖ ਸੇਵਾਦਾਰ ਜੈ ਨਿਮਾਣਾ, ਰਾਜ ਨਿਮਾਣਾ ਜੀ ਦੀ ਰਹਿਨੁਮਾਈ ਹੇਠ ਤੇ ਸਾਰੀ ਆਪਾਂ ਮਨਾ ਰਹੇ ਹਾਂ। ਸਤਿਗੁਰੂ ਰਵਿਦਾਸ ਸ਼ਕਤੀ, ਗੋਬਿੰਦ ਸ਼ਕਤੀ, ਗੋਬਿੰਦ ਸ਼ਕਤੀ, ਗੋਬਿੰਦ ਸ਼ਕਤੀ।
ਰਾਹੀਆਂ ਨੂੰ ਦਿੰਦਾ ਦਾਤਾ ਏ।
ਸਤਿਗੁਰਾਂ ਦੇ ਮਿਸ਼ਨ ਦੀ ਜਾਗੋ, ਵੀਰੋ ਭੈਣੋ। ਸਤਿਗੁਰਾਂ ਦੇ ਮਿਸ਼ਨ ਦੀ ਜਾਗੋ, ਵੀਰੋ ਭੈਣੋ ਤੁਸੀਂ ਬਣਾ ਲਓ।
ਸਾਰੇ ਪਿੱਛੇ ਖੜੇ ਹੋ ਜਾਓ। ਇਹ ਦਿਨ ਬਾਰ ਬਾਰ ਨਹੀਂ ਆਉਣਾ, ਸਾਲ ਬਾਅਦ ਆਉਂਦਾ ਦਿਨ।
ਸੋਚ ਸਿਆਣੀ ਏ ਅਨਮੋਲਕ, ਸੋਚ ਸਿਆਣੀ ਏ ਅਨਮੋਲਕ, ਚੱਲ ਕਾਂਚੀ ਤੋਂ ਆਈ ਆਂ। ਜਾਗੋ ਕੌਮ ਮੇਰੀ ਦਿਓ ਸ਼ੇਰੋ, ਜਾਗੋ ਗੁਰਾਂ ਦੀ ਆਈ ਆਂ।
ਜਾਗੋ ਕੌਮ ਮੇਰੀ ਦਿਓ ਸ਼ੇਰੋ, ਜਾਗੋ ਗੁਰਾਂ ਦੀ ਆਈ ਆਂ।
ਜਾਗੋ ਕੌਮ ਮੇਰੀ ਦਿਓ ਭੈਣੋ, ਜਾਗੋ ਗੁਰਾਂ ਦੀ ਆਈ ਆਂ।
ਜਾਗੋ ਆਈ ਆਂ, ਗੁਰਾਂ ਦੀ ਜਾਗੋ
ਜਿਨ੍ਹਾਂ ਬੀਬੀਆਂ ਨੂੰ ਅੱਜ ਦੇ ਦਿਨ ਦੀ ਖੁਸ਼ੀ ਹੈ, ਸਾਰਿਆਂ ਨੇ ਨੱਚਣਾ, ਕਿਉਂਕਿ ਆਪਣੇ ਗੁਰੂ ਦਾ ਜਨਮ ਦਿਹਾੜਾ, ਸਾਰੇ ਨੱਚਣਾ, ਉੱਠ ਕੇ ਖੜੇ ਹੋ ਜਾਓ।
ਇਹ ਜਾਗੋ ਕਾਂਸ਼ੀ ਵਿੱਚ ਜੰਮੀ, ਮਾਰਦੀ ਇਹਨੇ ਸੋਚ ਨਿਕੰਮੀ। ਇਹ ਜਾਗੋ ਕਾਂਸ਼ੀ ਵਿੱਚ ਜੰਮੀ, ਮਾਰਦੀ ਇਹਨੇ ਸੋਚ ਨਿਕੰਮੀ। ਮਾਰ ਹਲਾਉਣਾ ਇਸ
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਵਸ ਦੀਆਂ ਸਮੂਹ ਗੋਬਿੰਦਪੁਰਾ ਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਜੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਨੇ ਬੜਾ ਉਪਰਾਲਾ ਕੀਤਾ ਹੈ, ਲੰਗਰ ਦੀ ਤਿਆਰੀ ਕੀਤੀ ਹੈ, ਮਹਾਰਾਜ ਦੇ ਨਾਂ ਦਾ ਕੇਕ ਕੱਟਿਆ ਹੈ, ਕਿਉਂਕਿ ਜਿਹੜੀਆਂ ਖੁਸ਼ੀਆਂ ਹੁੰਦੀਆਂ ਨੇ ਪਿਆਰੀ ਸਾਧ ਸੰਗਤ ਜੀ, ਉਹ ਮਨਾਉਣ ਦੇ ਨਾਲ ਇਕੱਠੇ ਹੋ ਕੇ ਹੋਰ ਵੱਧਦੀ ਹੈ। ਤੇ ਜਿਹੜਾ ਉਪਦੇਸ਼ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਕਹਿੰਦੇ ਉਹਨਾਂ ਦਾ ਸੰਕਲਪ ਹੈ ਕਿ ਹਰੇਕ ਬੰਦਾ ਜਿਹੜਾ ਹੈ ਉਹ ਬਰਾਬਰਤਾ ਦਾ ਉਹਨੂੰ ਹੱਕ ਚਾਹੀਦਾ, ਕੋਈ ਊਚ ਨੀਚ ਨਹੀਂ, ਕੋਈ ਅਮੀਰ ਗਰੀਬ ਨਹੀਂ। ਕਿਉਂਕਿ ਉਹਨਾਂ ਨੇ ਇਸ ਕਰਕੇ ਕਿ ਦੇਵਪੁਰਾ ਸ਼ਹਿਰ ਕੋ ਨਾਉ, ਦੂਖਨ ਦੂਰ ਨਹੀਂ ਤਹ ਠਾਉ। ਬੇਗਮ ਦਾ ਮਤਲਬ ਹੁੰਦਾ ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ, ਕਿਸੇ ਨੂੰ ਕੋਈ ਚਿੰਤਾ ਨਾ ਹੋਵੇ, ਕਿਸੇ ਨੂੰ ਕੋਈ ਫਿਕਰ ਨਾ ਹੋਵੇ। ਕਹਿੰਦੇ ਅਸੀਂ ਐਸੇ ਰਾਜ ਦੀ ਸਥਾਪਨਾ ਕਰਨਾ ਚਾਹੁੰਦੇ ਆ। ਤੇ ਉਹਨਾਂ ਨੂੰ, ਉਹਨਾਂ ਦੇ ਉਪਦੇਸ਼ ਨੂੰ ਜਿਹੜੀ ਪੋਲੀਟੀਕਲ ਪਾਰਟੀਆਂ ਜਾਂ ਹੋਰ ਵੀ ਹੈ, ਉਹਨਾਂ ਨੂੰ ਮੁੱਖ ਰੱਖ ਕੇ ਸੇਵਾ ਕਰਨੀ ਚਾਹੀਦੀ। ਜੇ ਅਸੀਂ ਸੇਵਾ ਕਰਾਂਗੇ ਤਨ ਮਨ ਧਨ ਦੇ ਨਾਲ, ਕਿਉਂਕਿ ਬਾਣੀ ਕਹਿੰਦੀ ਹੈ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਇ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਇ। ਜਿਹੜਾ ਮਨ ਤੇ ਚਿੱਤ ਕਰਕੇ ਸੇਵਾ ਕਰਦਾ ਹੈ ਮਹਾਰਾਜ ਦੀ, ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੀਆਂ ਝੋਲੀਆਂ ਭਰਦੇ ਹਨ। ਉਹਨਾਂ ਦਾ ਇਹੀ ਲਕਸ਼ ਹੈ ਕਿ ਹਰੇਕ ਨੂੰ ਪਿਆਰ ਕਰੋ, ਹਰੇਕ ਦੀ ਇੱਜ਼ਤ ਕਰੋ, ਇੱਜ਼ਤ ਕਰੋ, ਕਰਾਓ ਤੇ ਹਰੇਕ ਨੂੰ ਆਪਣਾ ਭਾਈ ਸਮਝ ਕੇ ਉਹਦਾ ਸਾਥ ਨਿਭਾਓ। ਉਹਨਾਂ ਦਾ ਇਹ ਸੰਕਲਪ ਸੀ, ਕਿਉਂਕਿ ਪਿਆਰ ਜਿਹੜਾ ਹੈ, ਪਿਆਰ ਦੇ ਨਾਲ ਤੁਸੀਂ ਸੰਸਾਰ ਨੂੰ ਜਿੱਤ ਸਕਦੇ ਆ।
ਕਿਉਂਕਿ ਬਾਣੀ ਕਹਿੰਦੀ, "ਸਾਚ ਕਹੂੰ ਸੁਣ ਲਿਓ ਸਭੇ ਜਨ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ।" ਉਹਨੂੰ ਪ੍ਰਭੂ ਦੀ ਪ੍ਰਾਪਤੀ ਹੁੰਦੀ ਤੇ ਉਹਦੇ ਕਾਰਜ ਵੀ ਸਾਰੇ ਪਿਆਰੀ ਸਾਧ ਸੰਗਤ ਜੀ ਰਾਸ ਹੋ ਜਾਂਦੇ। ਇਹ ਮਹਾਰਾਜ ਦਾ ਸੰਕਲਪ ਸੀ, ਰਲ ਕੇ ਰਹੋ, ਹਰ ਇੱਕ ਦੇ ਨਾਲ ਪਿਆਰ ਕਰੋ ਔਰ ਭਾਈਚਾਰਾ ਜਿਹੜਾ ਹੈ ਉਹਦੇ ਨਾਲ ਪਿਆਰ ਕਰੋ, ਉਹਨੂੰ ਹੋਰ ਵਧਾਓ। ਤੇ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈਗਾ ਆ, 5 ਨੰਬਰ ਗਲੀ ਸਮੂਹ ਗੋਬਿੰਦਪੁਰਾ ਦੀ ਸੰਗਤ, ਸੰਤ ਬਾਬਾ ਗੋਬਿੰਦ ਦਾਸ ਦੇ ਸੇਵਾਦਾਰ, ਸੰਤ ਬਾਬਾ ਬਾਲਕ ਨਾਥ ਦੇ ਜਿਹੜੇ ਹੈਗੇ ਆ ਸੰਚਾਲਕ ਮੁੱਖ ਸੇਵਾਦਾਰ ਰਾਜ ਕੁਮਾਰ ਜੀ, ਉਹ ਵੀ ਔਰ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਇਹ ਖੁਸ਼ੀਆਂ ਭਰੇ ਮੌਕੇ ਨੂੰ ਮੁੱਖ ਰੱਖਦੇ ਹੋਏ ਖੁਸ਼ੀ ਮਨਾ ਰਹੇ ਸੀ। ਸਭ ਸੰਗਤਾਂ ਨੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣਾ ਔਰ ਪਰਮਾਤਮਾ ਦੇ ਗੁਣ ਗਾਇਨ ਕਰਨੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਣ ਗਾਇਨ ਕਰਨੇ ਹਨ। ਇਸੇ ਕਰਕੇ ਜਨਮ ਦਿਨ ਮਨਾਈ ਜਾਂਦੇ ਕਿ ਉਹਨੂੰ ਯਾਦ ਕੀਤਾ ਜਾਵੇ, ਉਹਨਾਂ ਦੀ ਸੋਭਾ ਕੀਤੀ ਜਾਵੇ, ਉਹਨਾਂ ਦੀ ਵਡਿਆਈ ਕੀਤੀ ਜਾਵੇ। ਤੇ ਇੰਨਾ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਦੱਸੇ ਹੋਏ ਲਕਸ਼ ਤੇ ਚੱਲ ਕੇ, ਸੰਕਲਪ ਤੇ ਚੱਲ ਕੇ ਤੇ ਆਪਣਾ ਜਿਹੜਾ ਜੀਵਨ ਉੱਚਾ ਤੇ ਸੁੱਚਾ ਬਣਾਓ। ਜੈ ਗੁਰਦਾਸ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ ਕੀ ਜੈ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਅੱਜ ਦੇ ਦਿਨ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ 648ਵਾਂ ਗੁਰਪੁਰਬ, ਜੋ ਕਿ ਪੂਰੇ ਵਿਸ਼ਵ ਵਿੱਚ ਬੜੀ ਧੂਮ-ਧਾਮ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਮੂਹ ਗੋਬਿੰਦਪੁਰਾ ਮੁਹੱਲਾ ਵੱਲੋਂ ਸੰਤਾਂ ਦੀ ਰਹਿਨੁਮਾਈ ਹੇਠ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਰਾਜ ਜੀ ਦਾ ਜਨਮ ਦਿਹਾੜਾ ਨੂੰ ਮੁੱਖ ਰੱਖਦਿਆਂ ਹੋਇਆਂ ਕੇਕ ਦੀ ਰਸਮ ਕੀਤੀ ਜਾ ਰਹੀ ਹੈ ਔਰ ਸਭ ਸੰਗਤਾਂ ਨੂੰ ਅੱਜ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਨੇ। ਔਰ ਸਾਡੇ ਮੁਹੱਲਾ ਦੇ ਹੀ ਗੁਰੂ ਗੋਬਿੰਦ ਦਾਸ ਜੀ ਸਥਾਨ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਮਹਾਰਾਜ ਸੰਤ ਦੇਸ ਰਾਜ ਜੀ, ਜੋ ਕਿ ਸਭ ਸੰਗਤਾਂ ਨੂੰ ਦਰਸ਼ਨ ਦੇਣ ਲਈ ਔਰ ਆਪਣਾ ਆਸ਼ੀਰਵਾਦ ਦੇਣ ਲਈ ਪਧਾਰੇ ਨੇ, ਇਹਨਾਂ ਦਾ ਵੀ ਸਭ ਸੰਗਤਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸਭ ਸੰਗਤਾਂ ਦੀ ਇੱਕ ਫਰਿਆਦ ਤੇ ਆਪਣੇ ਦਰਸ਼ਨ ਦੀਦਾਰ ਕਰਕੇ ਔਰ ਰਵਿਦਾਸ ਮਹਾਰਾਜ ਜੀ ਦੇ ਇਸ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਆਪਣਾ ਯੋਗਦਾਨ ਦਿੱਤਾ ਹੈ ਔਰ ਆਸ਼ੀਰਵਾਦ ਦਿੱਤਾ ਹੈ। ਔਰ ਸਭ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਅੱਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਨੇ। ਜੋ ਬੋਲੇ ਸੋ ਨਿਰਭੈ।
ਗੁਰੂ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ, ਜੋ ਕਿ ਗੋਬਿੰਦਪੁਰਾ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਅਤੇ ਗਲੀ ਨੰਬਰ 5 ਸਿੱਧ ਬਾਬਾ ਬਾਲਕ ਨਾਥ ਜੀ ਮੰਦਿਰ ਦੇ ਮੁੱਖ ਸੇਵਾਦਾਰ ਰਾਜ ਨਿਮਾਣਾ ਜੀ ਅਤੇ ਸਾਡੇ ਡੇਰਾ 108 ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀ ਦੇ ਮੁੱਖ ਸੇਵਾਦਾਰ ਸੰਤ ਬਾਬਾ ਦੇਸਰਾਜ ਮਹਾਰਾਜ ਜੀ ਦੀ ਅਗਵਾਈ ਹੇਠ ਮਨਾਇਆ ਗਿਆ ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਕਿਉਂਕਿ ਅੱਜ ਸਾਡਾ ਕੀਮਤੀ ਸਮਾਂ ਕੱਢ ਕੇ ਬਾਬਾ ਜੀ, ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਉਚੇਚੇ ਤੌਰ ਤੇ ਸੰਗਤਾਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਤੇ ਉਹਨਾਂ ਨੇ ਇਹੀ ਸੰਦੇਸ਼ ਦਿੱਤਾ ਵੀ ਆਪਣੇ ਅੱਛੇ ਕਰਮ ਕਰੋ, ਅੱਛੇ ਲੋਕਾਂ ਦਾ ਪਿਆਰ ਵਧਾਓ, ਮਿਲ ਜੁਲ ਕੇ ਆਪਣੇ ਨਗਰ ਦਾ ਮਾਣ ਵਧਾਓ। ਤੇ ਸਾਨੂੰ ਬਹੁਤ ਖੁਸ਼ੀ ਹੈ, ਉਹ ਸਾਡੇ ਵਿੱਚ ਆ ਕੇ ਸਾਨੂੰ ਆਸ਼ੀਰਵਾਦ ਦੇ ਕੇ ਗਏ ਹੈ ਤੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਉਹਨਾਂ ਦੀ ਬਾਣੀ ਸੀ, ਉੱਤੇ ਉਹਨਾਂ ਨੇ ਚੱਲਣ ਦਾ ਸਾਨੂੰ ਨਿਰਦੇਸ਼ ਦਿੱਤਾ। ਤੇ ਅਸੀਂ ਇਸ ਗੱਲ ਦਾ ਬਹੁਤ ਫਖਰ ਮਹਿਸੂਸ ਕਰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਜੋ ਬਾਬਾ ਜੀ ਜਿਹੜੇ ਸਾਡੇ ਰਾਜ ਨਿਮਾਣਾ ਜੀ ਨੇ, ਇਹਨਾਂ ਨੇ ਫਿਰ ਇਸ ਵਾਰ ਸਾਰੀ ਸੰਗਤ ਨੂੰ ਨਾਲ ਲੈ ਕੇ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ। ਸਾਨੂੰ ਬਹੁਤ ਖੁਸ਼ੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।